ਦਰਸ਼ਨੀ ਡਿਉਢੀ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਛੇਵੇਂ ਪੀਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਸਾ ਦੀ ਵਾਰ ਦਾ kirtan ਸਰਵਣ ਕਰਕੇ ਬਾਹਰ ਆਪਣੇ ਮਹੱਲਾਂ ਵਿੱਚ ਜਾਣ ਵਾਸਤੇ ਆ ਰਹੇ ਸਨ। ਇੱਕ ਸਿੱਖ ਨੇ ਕਹਿ ਲਓ, ਇੱਕ ਮੇਵੜੇ ਨੇ ਕਹਿ ਲਓ, ਆ ਕੇ ਖਬਰ ਦਿੱਤੀ ਹੈ। ਕਹਿਣ ਲੱਗੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਦੇ ਦਰ ਘਰ ਵਿੱਚ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤੁਹਾਡੇ ਘਰ ਵਿੱਚ ਇੱਕ ਪੁੱਤਰ ਦਾ ਜਨਮ ਹੋਇਆ, ਤੁਹਾਡੇ ਘਰ ਵਿੱਚ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ। ਗੁਰਦੇਵ ਪਾਤਸ਼ਾਹ ਮਹਾਰਾਜ ਇਸੇ ਥਾਂ ਉੱਤੇ ਖਲੋ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਇੱਕ ਵਾਰ ਅਰਦਾਸ ਵਿੱਚ ਜੁੜ ਗਏ। ਆਪਣੇ ਨਾਲ ਭਾਈ ਜੇਠਾ ਸਿੱਧਵਾਂ ਵਾਲੇ, ਨਾਲ ਕੁਝ ਹੋਰ ਸਿੱਖ ਜਦੋਂ ਆਪਣੇ ਮਹੱਲਾਂ ਵਿੱਚ ਗਏ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਬਾਲਕ ਦੇ ਦਰਸ਼ਨ ਕੀਤੇ ਨੇ ਜਿਨ੍ਹਾਂ ਨੇ ਉਸ ਵਕਤ ਅਵਤਾਰ ਧਾਰਿਆ। ਗੁਰਦੇਵ ਪਾਤਸ਼ਾਹ ਮਹਾਰਾਜ ਜਿਉਂ ਹੀ ਮਾਤਾ ਜੀ ਦੇ ਪਾਸ ਗਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਉਸ ਬੱਚੇ ਨੂੰ, ਜਿਹਦੀ ਅਜੇ ਆਰਜਾ ਕੁਝ ਘੰਟਿਆਂ ਦੀ ਹੈ, ਉਹਨਾਂ ਨੂੰ ਜਾ ਕੇ ਨਮਸਕਾਰ ਕੀਤੀ ਹੈ। ਨਮਸਕਾਰ ਕਰਨ ਤੋਂ ਬਾਅਦ ਪਿੱਛੇ ਖੜੇ ਸਿੱਖਾਂ ਦੇ ਮਨ ਵਿੱਚ ਇੱਕ ਸਵਾਲ ਪੈਦਾ ਹੋ ਗਿਆ। ਉਹ ਸਵਾਲ ਇਹ ਸੀ ਭਈ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਤੇ ਅੱਗੇ ਵੀ ਸੁਪੁੱਤਰ ਨੇ, ਪਰ ਉਹਨਾਂ ਨੂੰ ਕਦੇ ਨਮਸਕਾਰ ਨਹੀਂ ਕੀਤੀ, ਕੀ ਕਾਰਨ ਹੈ? ਗੁਰਦੇਵ ਪਾਤਸ਼ਾਹ ਮਹਾਰਾਜ ਨੇ ਇੱਕ ਨਵਜਾਤ ਬੱਚੇ ਨੂੰ ਆਪਣਾ ਸੀਸ ਝੁਕਾਤਾ ਤੇ ਸੀਸ ਵੀ ਉਹ ਝੁਕਾ ਰਹੇ ਨੇ ਜਿਹੜੇ ਛੇਵੇਂ ਨਾਨਕ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ। ਭਾਈ ਜੇਠਾ ਸਿੱਧਵਾਂ ਵਾਲਾ ਇੱਕ ਸਵਾਲ ਪੁੱਛਦਾ, ਸੱਚੇ ਪਾਤਸ਼ਾਹ, ਤੁਹਾਡੇ ਘਰ ਵਿੱਚ ਪਹਿਲਾਂ ਵੀ ਪੁੱਤਰ ਨੇ ਪਰ ਉਹਨਾਂ ਨੂੰ ਕਦੇ ਸੀਸ ਨਹੀਂ ਝੁਕਾਇਆ, ਪਰ ਜਿਹੜੇ ਬੱਚੇ ਨੂੰ ਤੁਸੀਂ ਹੁਣ ਸੀਸ ਝੁਕਾਇਆ, ਕੀ ਕਾਰਨ ਹੈ, ਕੀ ਰਮਜ ਹੈ, ਕੀ ਮੁਅੱਜਜ਼ਾ ਹੈ, ਕੀ ਕਰਾਮਾਤ ਹੈ? ਮਹਾਰਾਜ ਸਾਨੂੰ ਵੀ ਕੁਝ ਸਮਝਾਓਗੇ? ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਖਿਆ, ਸ਼ੁਕਰਾਨਾ ਅਕਾਲ ਪੁਰਖ ਦਾ ਭਾਈ ਜੇਠਾ ਜੀ, ਜਿਹੜਾ ਸਾਡੇ ਘਰ ਵਿੱਚ ਆ ਗਿਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਦਾ ਅਵਤਾਰ ਇੱਕ ਹੋਰ ਭੇਜ ਦਿੱਤਾ। ਇਹ ਬਾਲ ਵਰੇਸ ਵਿੱਚ ਤਿਆਗਮਲ, ਜਿਨ੍ਹਾਂ ਨੂੰ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਆ, ਉਹਨਾਂ ਦੀ ਬਾਬਤ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਗੱਲ ਕਹੀ ਸੀ। ਆਪਣੇ ਦਹਿਲੀਜ਼ ਤੋਂ ਬਾਹਰ ਨਿਕਲਦਿਆਂ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਨੇ ਆਖਿਆ, ਸਿੱਖੋ, ਨਾਮੀ ਜੋਤ ਸਾਡੇ ਘਰ ਵਿੱਚ ਆ ਗਈ ਹੈ। ਆ ਤੱਕੋ ਜਰਾ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਆਗਮਨ ਜਿਸ ਕਦਰ ਹੋਇਆ ਤੇ Amritsar ਸ਼ਹਿਰ ਵਿੱਚ ਖੁਸ਼ੀਆਂ ਇਉਂ ਮਨਾਈਆਂ ਜਾ ਰਹੀਆਂ ਨੇ।
ਹੋ ਪ੍ਰਗਟੀ ਅਗੰਮੀ ਜੋਤ, ਪ੍ਰਗਟੀ ਅਗੰਮੀ ਜੋਤ, ਨੂਰੀ ਪ੍ਰਕਾਸ਼ ਹੋਇਆ। ਪ੍ਰਗਟੀ ਅਗੰਮੀ ਜੋਤ, ਨੂਰੀ ਪ੍ਰਕਾਸ਼ ਹੋਇਆ।
ਹਾਂ, ਪ੍ਰਗਟੀ ਅਗੰਮ ਜੋਤ, ਪ੍ਰਗਟੀ ਅਗੰਮ ਜੋਤ, ਨੂਰ ਪ੍ਰਕਾਸ਼ ਹੋਇਆ।
ਹਾਂ, ਦੀਨ ਦੁਨੀਆ ਦੇ ਵਾਲੀ, ਦੀਨ ਦੁਨੀਆ ਦੇ ਵਾਲੀ, ਆਏ ਜੱਗ ਤਾਰਨੇ। ਦੀਨ ਦੁਨੀਆ ਦੇ ਵਾਲੀ, ਆਏ ਜੱਗ ਤਾਰਨੇ। ਜਿਨ੍ਹਾਂ ਦੇ ਦੀਦਾਰਿਆਂ ਨੇ ਜਨਮਾਂ ਦੇ ਰੋਗ ਲਾਹੁਣੇ।
ਹਾਂ, ਜਿਨ੍ਹਾਂ ਦੇ ਦੀਦਾਰਿਆਂ ਨੇ, ਜਿਨ੍ਹਾਂ ਦੇ ਦੀਦਾਰਿਆਂ ਨੇ ਜਨਮਾਂ ਦੇ ਰੋਗ ਲਾਹੁਣੇ।
ਦੁਖੀਆਂ ਤੇ ਕੋੜ੍ਹਿਆਂ ਦੇ, ਦੁਖੀਆਂ ਤੇ ਕੋੜ੍ਹਿਆਂ ਦੇ ਕਸ਼ਟ ਨਿਵਾਰਨੇ। ਦੁਖੀਆਂ ਤੇ ਕੋੜ੍ਹਿਆਂ ਦੇ ਕਸ਼ਟ ਨਿਵਾਰਨੇ।
ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਰਾਖਸ਼ਾਂ ਨੂੰ ਮੱਤ ਦੇ ਕੇ।
ਹਾਂ, ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਦੇਵਤੇ ਬਣਾਉਣ ਆਏ, ਰਾਖਸ਼ਾਂ ਨੂੰ ਮੱਤ ਦੇ ਕੇ।
ਪਾਪੀਆਂ ਪਖੰਡੀਆਂ ਦੇ, ਪਾਪੀਆਂ ਪਖੰਡੀਆਂ ਦੇ ਬੇੜੇ ਲਾਉਣੇ ਪਾਰ ਨੇ। ਪਾਪੀਆਂ ਪਖੰਡੀਆਂ ਦੇ ਬੇੜੇ ਲਾਉਣੇ ਪਾਰ ਨੇ। ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਹਾਂ, ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ। ਬਾਣੀ ਸੱਚ ਖੰਡ ਵਾਲੀ ਵਾਲੀ, ਬਾਣੀ ਸੱਚ ਖੰਡ ਵਾਲੀ, ਆਏ ਪ੍ਰਚਾਰ ਨੇ, ਆਏ ਪ੍ਰਚਾਰ ਨੇ। ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਹਾਂ, ਆਈ ਰੱਬੀ ਆਤਮਾ ਹੈ, ਆਈ ਰੱਬੀ ਆਤਮਾ ਹੈ, ਪਾਕ ਫਰਮਾਨ ਲੈ ਕੇ।
ਬਾਣੀ ਸੱਚ ਖੰਡ ਵਾਲੀ, ਬਾਣੀ ਸੱਚ ਖੰਡ ਵਾਲੀ, ਆਏ ਪ੍ਰਚਾਰ ਨੇ। ਬਾਣੀ ਸੱਚ ਖੰਡ ਵਾਲੀ, ਆਏ ਪ੍ਰਚਾਰ ਨੇ।
ਭੈ ਵਿੱਚ ਜੀਵਣਾ ਤੇ, ਭੈ ਵਿੱਚ ਜੀਵਣਾ ਤੇ, ਭੈ ਕਿਸੇ ਦੇਵਣਾ ਨਹੀਂ।
ਹਾਂ, ਭੈ ਵਿੱਚ ਜੀਵਣਾ ਤੇ, ਭੈ ਵਿੱਚ ਜੀਵਣਾ ਤੇ, ਭੈ ਕਿਸੇ ਦੇਵਣਾ ਨਹੀਂ।
ਹਾਂ, ਕੁੱਲ ਹੀ ਲੋਕਾਈ ਦੇ ਲਈ, ਕੁੱਲ ਹੀ ਲੋਕਾਈ ਦੇ ਲਈ ਖੁੱਲੇ ਸਦਾ ਬਾਰ ਨੇ। ਕੁੱਲ ਹੀ ਲੋਕਾਈ ਦੇ ਲਈ ਖੁੱਲੇ ਸਦਾ ਬਾਰ ਨੇ। ਕੁੱਲ ਹੀ ਲੋਕਾਈ ਦੇ ਲਈ ਖੁੱਲੇ ਸਦਾ ਬਾਰ ਨੇ। ਹੋ ਹੋ।